ਇਲੀਗਲ ਇੱਥੇ ਰਹਿਣ ਦੇ।
ਕਿੰਨੇ ਵਜੇ ਦਾ ਸਮਾਂ ਹੈ?
ਇਹ ਭਾਜੀ ਹੈਗਾ ਜੇ ਕੋਈ 9, 9:30 ਵਜੇ ਦਾ।
ਤੇ ਕੀ ਕਿੱਧਰ ਨੂੰ ਜਾ ਰਹੇ ਸੀ?
ਮੈਂ ਤੇ ਕੰਮ ਤੋਂ ਆਇਆ, ਮੈਂ ਤੇ ਆਹ ਘਰ ਜੇ ਮੇਰਾ, ਆਹ ਘਰੇ ਚੱਲਾਂ ਸੀ ਮੈਂ।
ਕੀ ਗੱਲ ਹੋਈ?
ਗੱਲਬਾਤ ਕੁਛ ਨਹੀਂ, ਗੱਲਬਾਤ ਮੈਂ ਤੇ ਕੁਛ ਕਿਹਾ ਵੀ ਨਹੀਂ ਉਹਨਾਂ ਨੂੰ। ਮੈਂ ਕਿਹਾ ਭਰਾ ਤੈਨੂੰ ਕੀ ਹੋਇਆ, ਮੈਂ ਕਿਹਾ ਨਾ ਬੋਲ, ਤੇ ਉਹ ਆ ਕੇ ਸੁੱਟਣ ਡਿਆ ਪਿਆ ਮੇਰੇ ਨਾਲ ਹੀ।
ਅੱਛਾ ਜੀ। ਪਹਿਲਾਂ ਵੀ ਕੋਈ ਰੰਜਿਸ਼?
ਪਹਿਲਾਂ ਕੁਛ ਨਹੀਂ, ਕਿਰਪਾਨਾਂ ਕਰਪੂਨਾ ਲੈ ਕੇ ਪਹਿਲਾਂ ਹੀ ਮੈਨੂੰ ਲੱਗਦਾ ਲੈ ਕੇ ਆਏ ਸੀ, ਟਾਈਮ ਚੁੱਕਦੇ ਸੀ ਤੇ ਕਿਰਪਾਨਾਂ ਕਰਪੂਨਾ ਲੈ ਕੇ ਆਏ, ਉਹਨੇ ਆ ਕੇ ਮੇਰੇ ਕੜਾ ਮਾਰਿਆ ਹੈ।
ਠੀਕ ਹੈ, ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਨਹੀਂ, ਪੁਰਾਣੀ ਮੈਂ ਤੇ ਲੜਦਾ ਨਹੀਂ, ਮੈਂ ਤੇ ਬਾਹਰ ਹੀ ਰਹਿੰਦਾ ਆ, ਮੈਂ ਤੇ ਰਹਿੰਦਾ ਹੀ ਨਹੀਂ, ਮੈਂ ਬਾਹਰ ਰਹਿੰਦਾ ਜੇ, ਮੈਂ ਫੋਟੋਗ੍ਰਾਫਰੀ ਦਾ ਕੰਮ ਕਰਦਾ ਆ।
ਤੁਹਾਡੀ ਪੱਗ ਕਿੱਥੇ? ਤੁਹਾਡੀ ਪੱਗ ਲਾਈ ਆ?
ਪੱਗ ਨਾਲ ਹੀ ਲੱਗੇ।
ਨਾਲ ਲੱਗੇ ਆ?
ਨਾਲ ਲੱਗੇ, ਬੇਅਦਬੀ ਕੀਤੀ ਦਸਤਾਰ ਦੀ।
ਪੁਲਿਸ ਨੂੰ ਤੁਸੀਂ
ਕਿਸੇ
ਪੁਲਿਸ ਨੂੰ ਹਾਲੇ ਕੀਤਾ ਆ ਫੋਨ, ਪਰ ਹਾਲੇ ਕਾਰਵਾਈ ਤੇ ਕੋਈ ਨਹੀਂ ਹੋਈ। ਸੱਟ ਆ ਵੇਖੋ, ਇੱਥੇ ਕੜਾ ਮਾਰਿਆ ਜੇ, ਇੱਥੇ ਦੰਦ ਤੇ ਲੱਗੀ ਜੇ ਮੇਰੇ।
ਮੌਕੇ ਤੇ ਪੁਲਿਸ
ਆ ਬਾਕੀ ਆ ਕਿਰਪਾਨ ਮਾਰੀ ਜੇ ਇੱਥੇ।
ਮੌਕੇ ਤੇ ਨਹੀਂ ਆਈ ਹਲੇ, ਕਿਰਪਾਨ ਵੱਜੀ ਜੇ ਆ ਵੇਖੋ ਮੇਰੇ।
ਇੱਥੇ ਕਰਾ ਮੇਰੇ ਵੀ ਗੁੱਟ ਤੇ ਵੱਜੀ ਜੇ।
ਕਿੰਨੇ, ਇੱਕ ਮਿੰਟ ਭਾਜੀ, ਇੱਕ ਮਿੰਟ, ਕਿੰਨੇ ਕੁ ਜਾਣੇ ਆਏ?
ਘੱਟੋ ਘੱਟ ਵੀ ਨਹੀਂ ਮੇਰੇ ਖਿਆਲ ਨਾਲ 17-20 ਜਣੇ ਹੈਗੇ ਸੀ।
ਸਾਰੇ ਪ੍ਰਵਾਸੀ ਸੀ?
ਸਾਰੇ ਪ੍ਰਵਾਸੀ ਸੀ।
ਇੱਕ ਮਿਲਖਾ ਸੀ ਪੰਡੋਰੀ ਦਾ, ਪੰਡੋਰੀ ਦਾ ਹੀ ਉਹ
ਇੱਕ ਮਿਲਖਾ ਪੰਡੋਰੀ ਦਾ।
ਅੱਗੇ ਵੀ
ਉਹ ਵੀ ਭਈਆ ਹੀ ਆ।
ਪੰਡੋਰੀ ਦਾ। ਉਹਨੂੰ ਮੈਂ ਤੇ ਕਹਿੰਦਾ ਗ੍ਰਿਫਤਾਰ ਕਰੋ ਜਲਦੀ ਤੋਂ ਜਲਦੀ।
ਤੁਸੀਂ ਹੁਣ ਮੰਗ ਕੀ ਰੱਖਦੇ ਜਥੇਬੰਦੀਆਂ
ਅੱਗੇ ਵੀ ਖਤਰਾ ਦਾ?
ਅੱਗੇ ਵੀ ਖਤਰਾ ਆ ਭਾਜੀ, ਹੁਣ ਤੇ ਖਤਰਾ ਹੀ ਖਤਰਾ ਆ, ਸਾਰੇ ਤੇ ਪ੍ਰਵਾਸੀ ਆ।
ਜਥੇਬੰਦੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਜਥੇਬੰਦੀਆਂ ਨੂੰ ਇਹੀ ਬੇਨਤੀ ਆ ਕਿ ਸਾਡਾ ਸਾਥ ਦਿਓ ਆ ਕੇ ਜਲਦ ਤੋਂ ਜਲਦ, ਤੇ ਇਹਨਾਂ ਨੂੰ ਮੈਂ ਤੇ ਕਾਨੂੰਨ ਨੂੰ ਇਹੋ ਅਪੀਲ ਕਰਦਾ ਹਾਂ ਕਿ ਥੋੜੀ ਬਹੁਤੀ।
ਕੀ ਲੱਗਦਾ ਕਿ ਅੱਗੇ ਵੀ ਜਿਹੜਾ ਮੁੱਦਾ ਚੱਲ ਰਿਹਾ ਹੈ ਪੰਜਾਬੀਆਂ ਪ੍ਰਵਾਸੀਆਂ ਦਾ, ਉਸ ਤੋਂ ਬਾਅਦ ਪ੍ਰਵਾਸੀਆਂ ਨੂੰ ਜਿਹੜਾ
ਉਹ ਨਹੀਂ ਭਾਜੀ, ਬਹੁਤ ਖਤਰੇਦਾਰ ਹੈਗਾ ਆ, ਖਤਰੇ ਇੱਥੇ ਰਹਿ ਹੀ ਕਿੰਨੇ ਕੁ ਘਰ ਗਏ, ਚਾਰ ਪੰਜ ਤੇ ਪੰਜਾਬੀਆਂ ਦੇ ਘਰ ਆ ਸਾਰੇ ਗਲੀ 'ਚ, ਬਾਕੀ ਸਾਰੇ ਭਈਏ ਜੇ।
ਕੀ ਲੱਗਦਾ ਕਿ ਉਹ ਮੁੱਦਾ ਸਹੀ ਚੁੱਕਣ ਦੇ ਆ, ਜਿਹੜਾ ਪਿੱਛੇ ਵੀ ਕਾਂਡ ਵੀ ਹੋਇਆ ਇੱਕ ਛੋਟੇ
ਭਾਈ ਬਿਲਕੁਲ ਸਹੀ।
ਉਹ ਨਹੀਂ, ਬਿਲਕੁਲ ਸਹੀ ਆ, ਬਿਲਕੁਲ ਸਹੀ ਆ ਭਾਜੀ।
ਬੱਚੇ ਦਾ ਕਾਂਡ ਵੀ ਹੋਇਆ?
ਇਹਨਾਂ ਨੇ ਮਹੱਲੇ ਭਾਜੀ, ਮਹੱਲੇ 35-40 ਜਾਣੇ ਲਾਗੇ ਖਲੋਤੇ ਰਹੇ, ਕੋਈ ਸਾਥ ਨਹੀਂ ਦਿੱਤਾ। ਭਰਾ ਮੇਰਾ ਆਇਆ ਆ, ਉਹਨੂੰ ਵੀ ਡੇ ਕੁੱਟਣ ਨਾਲ ਹੀ।
ਅਮਰਜੀਤ ਕੌਰ, ਰਾਮਨਗਰ ਕਲੋਨੀ ਦੇ, ਅੰਮ੍ਰਿਤਸਰ।
ਕਿੱਥੋਂ ਦੇ ਰਹਿਣ ਵਾਲੇ? ਤੇ ਕੀ ਗੱਲ ਕੀ ਹੋਈ ਹੈ?
ਇੱਥੇ ਹੁਣੇ ਹੀ ਨਾ ਮੁੰਡੇ ਆ ਦੋ ਵਿਚਾਰੇ ਬੱਚੇ, ਉਹਨਾਂ ਦਾ ਮਾਂ ਤੇ ਪਿਓ ਨਹੀਂ ਹੈਗਾ, ਤੇ ਕੋਈ ਅਣਪਛਾਤੇ ਮੁੰਡੇ ਕਾਫੀ ਆ ਪ੍ਰਵਾਸੀ ਵਿੰਗ, ਜਿਨ੍ਹਾਂ ਨੇ ਆਣ ਕੇ ਉਹਨਾਂ ਨੂੰ ਢਾਹ ਲਿਆ, ਉਹਨਾਂ ਦੀਆਂ ਦਸਤਾਰਾਂ ਵੀ ਨਾਲ ਲੈ ਗਏ, ਬਹੁਤ ਕੁੱਟਮਾਰ ਕੀਤੀ। ਤੇ ਅਸੀਂ ਇਹ ਕਹਿਣਾ ਚਾਹੁੰਦੇ ਇਹਨਾਂ ਦੇ ਜਿਹੜਾ ਬਾਇਓਡਾਟਾ ਇਹਨਾਂ ਦਾ ਚੈੱਕ ਕੀਤਾ ਜਾਵੇ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਵੋਟਰ ਕਾਰਡ ਚੈੱਕ ਕੀਤੇ ਜਾਣ ਇੱਥੋਂ, ਤੇ ਇਹ ਜਿਹਦੇ ਆਧਾਰ ਕਾਰਡ ਨੇ, ਜਿਹੜਾ ਕੋਈ ਆਪਣਾ ਇਹ ਪੂਰਾ ਸਬੂਤ ਨਹੀਂ ਦਿੰਦਾ, ਉਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਅੱਜ ਗੱਲ ਕੀ ਹੋਈ? ਝਗੜਾ ਕਿਸ ਗੱਲ ਦਾ?
ਗੱਲ ਪੂਰੀ ਦਾ ਮੈਨੂੰ ਵੀ ਖਾਸ ਨਹੀਂ ਪਤਾ, ਮੈਂ ਲੜਦੇ ਵੇਖੇ ਘੁਲਦੇ ਜਦੋਂ ਡਏ ਲੜਨ।
ਕਿੰਨੇ ਜਣੇ ਸੀਗੇ?
ਕਾਫੀ ਸੀ ਉੱਥੇ, 40-50 ਜਣੇ ਸੀ।
40-50 ਮੁੰਡੇ ਆਏ?
ਹਾਂਜੀ।
ਅੱਗੇ ਵੀ ਰਾਮਨਗਰ ਕਲੋਨੀ ਕਾਫੀ ਬਦਨਾਮ ਹੈ ਜਿਵੇਂ ਝਗੜਿਆਂ ਤੇ, ਕਿਸ ਤਰ੍ਹਾਂ ਦੇਖਦੇ ਹੋ ਨਸ਼ਿਆਂ ਤੇ?
ਹਾਂਜੀ, ਪਹਿਲੇ ਵੀ ਇਦਾਂ ਹੀ ਆ, ਥੋੜਾ ਚਿਰ ਪਹਿਲਾਂ ਵੀ, ਅੱਜ ਤੋਂ ਪਿਛਲੇ ਦਿਨ ਵੀ ਇੱਥੇ ਦਸਤਾਰ ਲੱਥੀ ਸੀ ਗੁਰਭੇਜ ਸਿੰਘ ਦੀ।
ਪਰ ਪੁਲਿਸ ਜੇ ਗੱਲ ਕਰਦੀ ਹੈ, ਪੁਲਿਸ ਦਾ ਕੀ ਹੈ? ਪੁਲਿਸ ਆਉਂਦੀ ਜਾਂਦੀ ਨਹੀਂ, ਗੇੜੀ ਨਹੀਂ ਲੱਗਦੀ ਪੀਸੀਆਰ ਗੱਡੀ?
ਨਹੀਂ, ਪੀਸੀਆਰ ਤੇ ਫੋਨ ਕੀਤਾ, ਮੌਕੇ ਤੇ ਆਏ।
ਹੁਣ ਆ ਗਈ?
ਹਾਂਜੀ, ਹੁਣ ਵੀ ਆਏ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਚਾਹੁੰਦੇ ਬਸ ਇਹੀ ਅਸੀਂ ਆਨੇ ਵੀ।
ਨਹੀਂ, ਅੱਗੇ ਵੀ ਕਈ ਵਾਰੀ ਇਸ ਇਲਾਕੇ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋ ਗਈਆਂ ਨੇ, ਉਸ ਤੋਂ ਬਾਅਦ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਧਰ ਰੂਟੀਨ ਦੇ ਵਿੱਚ ਉਹਨਾਂ ਆਪਣੀ ਗੇੜੀ ਰੱਖਣਗੇ। ਪੁਲਿਸ ਗੇੜਾ ਲਾਉਣ ਆਉਂਦੀ ਹੈ ਵੈਸੇ ਰੋਜ਼?
ਨਹੀਂ।
ਨਹੀਂ ਆਉਂਦੀ।
ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਪੱਗਾਂ ਨਾਲ ਲੱਗੇ।
ਹਾਂਜੀ, ਪੱਗਾਂ ਨਾਲ ਲੈ।
ਹੁਣ ਕੀ ਬੇਨਤੀ ਕਰਨੀ ਚਾਹੁੰਦੇ?
ਬੇਨਤੀ ਕਰਨੀ ਚਾਹੁੰਦੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬੱਚਿਆਂ ਨੂੰ। ਇਹਨਾਂ ਦਾ ਮਾਂ ਪਿਓ ਨਹੀਂ, ਮਾਂ ਪਿਓ ਮੇਟਰ ਹੈਗੇ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬੱਚਿਆਂ ਨੂੰ।
ਦੇ ਰਹਿਣ ਵਾਲੇ ਆ। ਕੁਲਵਿੰਦਰ ਕੌਰ ਮੇਰਾ ਨਾਮ ਆ।
ਅੱਜ ਹੋਇਆ ਵੀ ਉਹ ਬੱਚਾ ਕੰਮ ਤੋਂ ਆਇਆ, ਉਹਦਾ ਮੁੰਡੇ ਦਾ ਨਾਮ, ਉਹਨਾਂ ਦਾ ਮਾਂ ਨਾ ਪਿਓ, ਦੋਵੇਂ ਨਿੱਕੇ ਨਿੱਕੇ ਬੱਚੇ ਪਲੇ ਆ ਮਹੱਲੇ ਦੇ ਸਿਰ ਤੇ।
ਠੀਕ ਹੈ।
ਚਲੋ ਉਹ ਬੱਚੇ ਰਹਿੰਦੇ, ਕੰਮ ਤੋਂ ਆਏ ਮੁੰਡੇ, 15 16 20 ਮੁੰਡੇ ਆਏ ਆ, ਉਹਦੇ ਗਲ ਪੈ ਗਏ। ਭਈਏ ਆ ਉਹ ਮੁੰਡਿਆਂ ਦੇ ਵੀ ਭਈਏ ਆ, ਮੈਂ ਨਹੀਂ ਵੇਖੇ, ਉਹਨਾਂ ਦੱਸਿਆ ਵਾ। ਵੇਖੋ ਭਈਏ ਮੁੰਡੇ ਆ, ਭਈਏ ਉੱਠ ਕੇ ਸਾਡੇ ਬੱਚਿਆਂ ਦੀਆਂ ਦਸਤਾਰਾਂ ਲਾਹ ਕੇ ਖੜਨ, ਹੱਥੀਂ ਪੈਣ, ਕਿੱਡੀ ਗੱਲ ਮਾੜੀ ਆ। ਪਰ ਇੱਥੇ ਇਹ ਕੋਈ ਮੁਰਦਾ ਨਹੀਂ ਚੁੱਕਦਾ, ਕੋਈ ਬੰਦਾ ਨਹੀਂ ਗੱਲ ਕਰਦਾ।
ਹੋਇਆ ਦਸਤਾਰ ਲੱਥੀ ਕਿ ਦਸਤਾਰ ਲਾ ਕੇ?
ਦਸਤਾਰ ਲਾਹ ਕੇ ਲੈ ਗਏ ਨਿੱਕੇ ਮੁੰਡੇ ਦੀ।
ਅੱਛਾ, ਲਾ
ਇੱਕ ਮੁੰਡੇ ਦੀ ਲਾਹ ਕੇ ਨਾਲ ਲੈ ਗਏ। ਜਦੋਂ ਮੈਂ ਆਈ ਮੌਕੇ, ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਹੈਗੀਆਂ।
ਝਗੜਾ ਕਿਹੜੀ ਗੱਲ ਦਾ ਹੈਗਾ?
ਇਹ ਗੱਲ ਦਾ ਝਗੜਾ ਨੂੰ ਉਹ ਕਿਤੇ ਉਹਨੂੰ ਗਿਆਨੀ ਗਿਆਨੀ ਕਹਿੰਦੇ, ਉਹਨੇ ਕਿਹਾ ਯਾਰ ਗਿਆਨੀ ਨੇ ਕਿਹਾ ਮੇਰਾ ਨਾਂ ਲੈ, ਉਹਨੇ ਇੰਨੀ ਗੱਲ ਕੀ ਉਹਨਾਂ ਚਪੇੜਾਂ ਮਾਰਤੀਆਂ ਵਾ ਤੇ ਉਹ ਮੁੰਡੇ ਦਸਤਾਰ ਵੀ ਲਾਹ ਕੇ ਲੈ ਗਏ, ਸੱਟਾਂ ਦੋਵਾਂ ਭਰਾਵਾਂ ਨੂੰ ਲੱਗੀਆਂ।
ਕਿੰਨੇ ਕੁ ਬੰਦੇ ਆਏ ਸੀ ਜੋ ਜਿੰਨਾ?
15 16 ਮੁੰਡੇ ਆਂਦੇ ਹੈਗੇ, ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ।
ਉਹ ਮੁੰਡੇ ਮਹੱਲੇ ਦੇ ਗਏ ਜਾਂ ਬਾਹਰੋਂ ਆਏ?
ਕਿਸੇ ਨੇ ਮਹੱਲੇ ਦੇ ਵੀ ਆ ਤੇ ਬਾਹਰ ਦੇ ਵੀ ਆ। ਜੇ ਮਹੱਲੇ ਦੇ ਮੁੰਡੇ ਲਿਆਉਂਦੇ ਆ ਤੇ ਮੁੰਡੇ ਆਉਂਦੇ ਆ, ਜੇ ਬਾਹਰੋਂ ਮੁੰਡੇ ਨਾ ਮਹੱਲੇ ਦੇ ਨਾਲ ਲਿਆਉਣ ਤੇ ਬਾਹਰ ਦੇ ਮੁੰਡੇ ਆ ਨਹੀਂ ਸਕਦੇ।
ਅਸਲਾ ਵਗੈਰਾ ਵੀ ਕੋਈ?
ਦਾਤਰ ਕਿਰਪਾਨਾਂ ਦੇ ਉਹਨਾਂ ਦੇ ਕੋਲ ਹੀ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਅਸੀਂ ਕਾਰਵਾਈ ਇਹ ਚਾਹੁੰਦੇ, ਵੇਖੋ ਇਹ ਥੋੜੀ ਜਿਹੜੀ ਜੋ ਵੀ ਹੈ ਨਾ ਸਖਤਾਈ ਕੀਤੀ ਜਾਵੇ, ਸਾਡੇ ਜਥੇਬੰਦੀਆਂ ਜੋ ਵੀ ਇਹਨਾਂ ਮੁੰਡਿਆਂ ਦਾ ਵਿਚਾਰੇ ਬੱਚਿਆਂ ਦਾ ਮੁੱਲ ਪਾਉਣ। ਇੱਥੇ ਕਿਸੇ ਨੇ ਸੁਣਾਈ ਨਹੀਂ ਇਹਨਾਂ ਦੀ ਕਰਨੀ।
ਇਹ ਪਹਿਲੇ ਵੀ ਰਾਮਨਗਰ
ਰਾਮਨਗਰ ਦੇ ਵਿੱਚ ਬਹੁਤ ਕੁਝ ਹੁੰਦਾ ਵਾ।
ਤੇ ਪੁਲਿਸ ਵੱਲੋਂ ਉਸ ਨਾਲ ਥੋੜੀ ਚੈਕਿੰਗ ਕਰਾਂਗੇ?
ਪੁਲਿਸ ਵਾਲੇ ਜਦੋਂ ਕੋਈ ਗੱਲ ਬਣਦੀ ਉਦੋਂ ਆਉਂਦੇ, ਉਦਾਂ ਨਹੀਂ ਜੋ ਕੋਈ ਵੀ ਆਉਂਦਾ।
ਉਦਾਂ ਕੋਈ ਨਹੀਂ ਗੇੜਾ?
ਉਦਾਂ ਕੋਈ ਨਹੀਂ ਆਉਂਦਾ। ਪੀਸੀ ਆਏ ਹੁੰਦੇ, ਗੇੜਾ ਮਾਰ ਕੇ ਚਲ ਜਾਂਦੇ, ਦੋ ਜਣੇ ਹੁੰਦੇ ਆ, ਉਦੋਂ ਬੱਚੇ ਗਾਂਹ ਪਛਾਂਹ ਜਾਂਦੇ ਆ। ਸਾਡੇ ਮਹੱਲੇ ਬਾਹਰ ਦੇ ਬੰਦੇ ਵੀ ਆਉਂਦੇ ਆ ਤੇ ਮਹੱਲੇ 'ਚ ਵੀ ਬਹੁਤ। ਅਸੀਂ ਕਹਿੰਦੇ ਆ ਜਿਹੜੇ ਭਈਏ ਆ ਜਾਂ ਬੰਗਾਲੀ ਆ, ਕਿਸੇ ਦੇ ਦੋਖੀ ਨਹੀਂ ਹੈਗੇ। ਅਸੀਂ ਇਹ ਗੱਲ ਕਹਿੰਦੇ ਜਿਹਨਾਂ ਦੇ ਆਧਾਰ ਕਾਰਡ ਆ, ਉਹ ਰਹਿਣ, ਜਿਨ੍ਹਾਂ ਦੇ ਘਰ ਉਹ ਜੋ ਕਿਰਾਏਦਾਰ ਜਿਸ ਤਰ੍ਹਾਂ ਬਾਹਰ ਕਹਿਣ ਦੇ ਬਾਬੇ ਉਦਾਂ ਇਹ ਕੱਢੇ ਜਾਣ। ਹਾਂਜੀ, ਸਾਡੇ ਮਹੱਲੇ ਦੇ ਸਾਡੇ ਸਿੱਖ ਬੱਚੇ ਸਾਡੇ ਜਿਨ੍ਹਾਂ ਦੀ ਬੇਇੱਜ਼ਤੀ ਕੀਤੀ ਆ, ਦਸਤਾਰਾਂ ਲਾਹੀਆਂ, ਬਹੁਤ ਗਲਤ ਆ।
ਜਥੇਬੰਦੀਆਂ ਨੂੰ ਵੀ ਕੀ ਅਪੀਲ?
ਅਸੀਂ ਜਥੇਬੰਦੀ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਡੀ ਜਿੱਥੇ ਵੀ ਆਵਾਜ਼ ਸੁਣਨ ਸਾਨੂੰ ਆਣ ਕੇ ਇਹਨਾਂ ਬੱਚਿਆਂ ਦੀ ਜੋ ਵੀ ਗੱਲ ਸੁਣਨ। ਇਹਨਾਂ ਬੱਚਿਆਂ ਦਾ ਮਾਂ ਪਿਓ ਨਹੀਂ ਹੈਗਾ, ਇਹਨਾਂ ਦੇ ਹੱਥ ਜੋੜ ਕੇ ਇਹਨਾਂ ਦੀ ਬੇਨਤੀ ਆ ਵੀ ਇਹਨਾਂ ਦੀ ਦਸਤਾਰ ਦਾ ਮੁੱਲ ਪਾਓ, ਸਾਥ ਦੇਣ ਇਹਨਾਂ ਨੂੰ ਆਣ ਕੇ।
ਸੋ ਜਿੱਦਾਂ ਕਿ ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਲਗਾਤਾਰ ਵਿਰੋਧਤਾ ਸ਼ੁਰੂ ਹੋ ਗਈ ਹੈ, ਉੱਥੇ ਹੀ ਇਹ ਇੱਕ ਨਵੀਂ ਘਟਨਾ ਨਿਕਲ ਕੇ ਸਾਹਮਣੇ ਆਈ ਹੈ। ਹੁਣ ਵੇਖਣਾ ਹੋਵੇਗਾ ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਸਰਕਾਰ ਜਾਂ ਪੁਲਿਸ ਵੱਲੋਂ ਕੀ ਵੱਡਾ ਐਕਸ਼ਨ ਕੀਤਾ ਜਾਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਅਬ।